ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੇਸਿਕਲੀ ਸੋਸ਼ਲ ਮੀਡੀਆ ਦੀ ਪਾਰਟੀ ਆ। ਚ ਕਹਿੰਦੇ ਵੀ ਦੁੱਗਣੀ ਰਫਤਾਰ, ਤਿੱਗਣੀ ਰਫਤਾਰ, ਚੌਗੁਣੀ ਰਫਤਾਰ, ਮਤਲਬ ਹਰ ਤਿੰਨਾਂ ਚੌਂ ਦਿਨਾਂ ਵਿੱਚ ਪੋਸਟਰ ਚੇਂਜ ਕਰਦੇ ਆ। ਮਤਲਬ ਕੰਮ ਜੇ ਕੀਤਾ ਹੋਵੇ ਤਾਂ ਲੋਕਾਂ ਨੂੰ ਦੱਸਣ ਤਾਂ ਸਹੀ ਵੀ 3.5 ਸਾਲਾਂ 'ਚ ਕੀਤਾ ਕੀ ਆ। ਡੈਮੋਕ੍ਰੇਸੀ ਦੇ ਪ੍ਰੋਸੈਸ ਨੂੰ ਹੀ ਇਹ ਡਿਕਟੇਟਰਸ਼ਿਪ ਹੈ ਕੇਜਰੀਵਾਲ ਦੀ। ਇਹ ਡੈਮੋਕ੍ਰੇਸੀ ਦੇ ਪ੍ਰੋਸੈਸ ਨੂੰ ਨਹੀਂ ਸਮਝਦਾ ਇਹ।
ਤੇ ਐਲਓਪੀ ਨਹੀਂ ਆਉਂਦੇ ਤੇ ਰੰਧਾਵਾ ਸਾਹਿਬ ਨਹੀਂ ਆਉਂਦੇ, ਕੀ ਇਹਦਾ ਨੁਕਸਾਨ ਜੇ ਆਪਾਂ ਪਿਛਲੀਆਂ ਗਲਤੀਆਂ ਤੋਂ ਨਹੀਂ ਸਿੱਖ ਕੇ ਕਰਾਂਗੇ ਤੇ ਫਿਰ ਕਿਵੇਂ ਚੱਲੇਗਾ?
ਨਹੀਂ, ਮੈਨੂੰ ਇਦਾਂ ਦੀ ਕੋਈ ਗੱਲ ਲੱਗਦੀ ਨਹੀਂ ਹੈ। ਲੱਗਦਾ ਇਹਨਾਂ ਨੂੰ ਕੱਪੜੇ ਨਹੀਂ ਲਾਹੁਣੇ ਚਾਹੀਦੇ। ਕੱਪੜੇ ਤਾਂ ਰਾਦਰ ਹੀ ਨਹੀਂ ਲਾਹ ਤੇ ਹੁਣ ਕੱਛਾ ਤੇ ਬਨੈਣ ਹੀ ਰਹਿ ਗਿਆ, ਬਾਕੀ ਤਾਂ ਹੁਣ ਜਾਂਦਾ ਲੱਗਿਆ ਕੰਮ।
ਤੁਸੀਂ ਵੇਖ ਰਹੇ ਹੋ Punjab Tak ਤੇ ਲੁਧਿਆਣਾ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਹਰ ਪਾਰਟੀ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਪੱਬਾਂ ਭਾਰ ਹੈ ਤੇ ਵੱਖ-ਵੱਖ ਸਟ੍ਰੈਟਜੀ ਅਪਣਾ ਰਹੀ ਹੈ। ਤੇ ਇਸ ਸਮੇਂ ਸਾਡੇ ਨਾਲ ਨੇ pargat singh ਹੋਰੀ, ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਵੇਂ ਦਾ ਸਾਰਾ ਚੱਲ ਰਿਹਾ ਹੈ ਤੇ ਕੀ ਲੱਗ ਰਿਹਾ ਤੇ ਲੋਕ ਕੀ ਕੁਝ ਕਹਿ ਰਹੇ ਨੇ। ਸਰ, ਕਿਵੇਂ ਦੀ ਸਟ੍ਰੈਟਜੀ ਇਸ ਵਾਰ ਅਪਣਾਈ ਜਾ ਰਹੀ ਹੈ? ਕਿਉਂਕਿ ਇਸ ਚੋਣ ਦਾ ਜੇ ਮੰਨੀਏ ਤੇ ਕਾਂਗਰਸ ਲਈ ਵੀ ਬੜੀ ਵੱਡੀ ਚੋਣ ਹੈ ਤੇ ਆਮ ਆਦਮੀ ਪਾਰਟੀ ਲਈ ਤੇ ਹੈ ਹੀ ਹੈ ਕਿ ਸੱਤਾ ਦੇ ਵਿੱਚ ਆ ਕੇ ਹਾਰ ਨਾ ਜਾਣ।
ਦੇਖੋ, ਪੋਲੀਟੀਕਲ ਸਿਸਟਮ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੀ ਆ ਤੇ ਉਹ ਸਾਰਿਆਂ ਲਈ ਇੱਕ ਥੋੜ੍ਹਾ ਜਿਹਾ ਟੈਸਟ ਬਣ ਜਾਂਦਾ। ਸੋ ਉਹਦੇ ਤਹਿਤ ਹੀ ਬੇਸਿਕਲੀ ਇਹ ਵੈਸਟ ਦੀ ਜਿਹੜੀ ਇਲੈਕਸ਼ਨ ਆਈ ਹੈਗੀ ਆ, ਉਹਦੇ ਵਿੱਚ ਹਰ ਪਾਰਟੀ ਆਪਣਾ ਜਿਹੜਾ ਜ਼ੋਰ ਲਾ ਰਹੀ ਆ, ਅਸੀਂ ਵੀ ਆਪਣੀ ਕੋਸ਼ਿਸ਼ ਕਰ ਰਹੇ ਹੈਗੇ ਆ। ਲੇਕਿਨ ਅਲਟੀਮੇਟਲੀ ਤਾਂ ਮੈਂਡੇਟ ਤਾਂ ਲੋਕਾਂ ਦਾ ਹੁੰਦਾ, ਕਿਉਂਕਿ ਹਰ ਜਗ੍ਹਾ ਅਪਰੋਚ ਕਰਨਾ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੇਸਿਕਲੀ ਸੋਸ਼ਲ ਮੀਡੀਆ ਦੀ ਪਾਰਟੀ ਆ ਅਤੇ ਨਰੇਟਿਵ ਨੂੰ ਐਸਟੈਬਲਿਸ਼ ਹੋਣ ਦੇ ਵਿੱਚ ਉਹ ਕਾਫੀ ਜਿਹੜੇ ਆ ਉਹ ਐਗਰੈਸਿਵ ਰਹਿੰਦੇ ਆ ਵੀ ਕਿਸੇ ਦਾ ਵੀ ਨਰੇਟਿਵ ਜਿਹੜਾ ਆ, ਕਿਉਂਕਿ ਇੱਥੇ ਇਸ਼ੂ ਜਿਹੜਾ ਆ, ਇਸ਼ੂ ਬੇਸਿਕਲੀ ਲੁਧਿਆਣੇ 'ਚ ਇਹਨਾਂ ਨੇ ਅੱਜ ਤੱਕ ਕੁਛ ਨਹੀਂ ਕੀਤਾ। ਜਿਹੜੇ ਅਰੋੜਾ ਜੀ ਹੈਗੇ ਆ, ਉਹ 3 ਸਾਲ ਹੋ ਗਏ ਉਹਨੂੰ ਰਾਜ ਸਭਾ ਦਾ ਐਮਪੀ ਬਣੇ ਨੂੰ, 15 ਕਰੋੜ ਰੁਪਈਏ ਦੇ ਵਿੱਚੋਂ ਸਿਰਫ 4 ਕਰੋੜ ਰੁਪਈਆ ਖਰਚ ਹੋਇਆ। ਅੱਛਾ, ਜਿੰਨੇ ਵੀ ਜਿਹੜੀ ਆਹ ਪੋਸਟਰਾਂ ਦੀ ਲੜਾਈ ਆ, ਉਹਦੇ ਵਿੱਚ ਕਹਿੰਦੇ ਵੀ ਦੁੱਗਣੀ ਰਫਤਾਰ, ਤਿੱਗਣੀ ਰਫਤਾਰ, ਚੌਗੁਣੀ ਰਫਤਾਰ, ਮਤਲਬ ਹਰ ਤਿੰਨਾਂ ਚੌਂ ਦਿਨਾਂ ਵਿੱਚ ਪੋਸਟਰ ਚੇਂਜ ਕਰਦੇ ਆ। ਮਤਲਬ ਕੰਮ ਜੇ ਕੀਤਾ ਹੋਵੇ ਤਾਂ ਲੋਕਾਂ ਨੂੰ ਦੱਸਣ ਤਾਂ ਸਹੀ ਵੀ 3.5 ਸਾਲਾਂ 'ਚ ਕੀਤਾ ਕੀ ਆ। 3.5 ਸਾਲਾਂ 'ਚ ਹਾਂ ਇੱਕ ਕੰਮ ਕੀਤਾ ਵੀ ਜਿਹੜਾ ਸੋਸ਼ਲ ਮੀਡੀਆ ਦਾ ਬਜਟ ਆ ਉਹ ਬੜਾ ਵਧਾ ਲਿਆ, ਅਤੇ ਉਹ ਤੋਂ ਇਲਾਵਾ ਇਹਨਾਂ ਨੇ ਬੇਸਿਕਲੀ ਜਿਹੜਾ ਆ ਆਹ ਪੋਸਟਰ ਅਤੇ ਬੈਨਰ ਲਾਉਣੇ ਅਤੇ ਮੀਡੀਆ ਦੇ ਵਿੱਚ ਇਹਨਾਂ ਨੇ ਲਗਭਗ, ਕਿਉਂਕਿ 100 ਕਰੋੜ ਦਾ ਬਜਟ ਹੁੰਦਾ ਸੀ, ਉਹ 1200 ਕਰੋੜ 'ਤੇ ਲੈ ਗਏ। ਇੰਨੀ ਇਹਨਾਂ ਦੀ ਉਪਲਬਧੀ ਆ।
ਸਰ, ਜੇ ਗੱਲ ਕਰੀਏ, ਤੁਸੀਂ ਤਿੰਨ ਵਾਰ ਦੇ ਐਮਐਲਏ ਬਣੇ, ਪਹਿਲਾਂ ਅਕਾਲੀ ਦਲ, ਫਿਰ ਕਾਂਗਰਸ, ਫਿਰ ਕਾਂਗਰਸ। ਕਦੀ ਇਸ ਤਰ੍ਹਾਂ ਦਾ ਦੇਖਿਆ ਸੀ ਮਾਹੌਲ ਕਿ ਕੋਈ ਲੀਡਰ ਆ ਕੇ ਸਿੱਧਾ ਕਹਿ ਰਿਹਾ ਕਿ ਵੋਟ ਨਹੀਂ ਪਾਉਂਗੇ ਤੇ ਕੰਮ ਨਹੀਂ ਕਰਾਂਗੇ, ਜੇ ਤੁਸੀਂ ਕਿਸੇ ਹੋਰ ਨੂੰ ਵੋਟ ਪਾਉਂਗੇ ਤੇ ਕੋਈ ਕੰਮ ਨਹੀਂ ਹੋਣਾ?
ਦੇਖੋ, ਇਹ ਬੇਸਿਕਲੀ ਨਾ ਡੈਮੋਕ੍ਰੇਸੀ ਦੇ ਪ੍ਰੋਸੈਸ ਨੂੰ ਹੀ, ਇਹ ਡਿਕਟੇਟਰਸ਼ਿਪ ਹੈ ਕੇਜਰੀਵਾਲ ਦੀ, ਇਹ ਡੈਮੋਕ੍ਰੇਸੀ ਦੇ ਪ੍ਰੋਸੈਸ ਨੂੰ ਨਹੀਂ ਸਮਝਦਾ। ਇਹਦਾ ਮਤਲਬ ਇਹ ਹੋਇਆ ਕਿ ਓਪੋਜੀਸ਼ਨ ਦੇ ਵਿੱਚ ਕੋਈ ਬੰਦਾ ਹੋਵੇ ਹੀ ਨਾ। ਅੱਛਾ, ਦਿੱਲੀ ਵਾਲਿਆਂ ਨੇ ਇਹਨਾਂ ਨੂੰ ਓਪੋਜੀਸ਼ਨ ਦੇ ਵਿੱਚ ਵੀ ਨਹੀਂ ਰਹਿਣ ਦਿੱਤਾ, ਕਿਉਂਕਿ ਇਹਨੂੰ ਜਿਤਾਇਆ ਹੀ ਨਹੀਂ, ਕਿਉਂਕਿ ਇੱਦਾਂ ਦੀ ਮਾਨਸਿਕਤਾ ਦੇ ਲੋਕ ਜਿਹੜੇ ਆ ਉਹ ਡੈਮੋਕ੍ਰੇਸੀ ਲਈ ਵੈਸੇ ਹੀ ਫਿੱਟ ਨਹੀਂ ਹੈਗੇ।
ਜੀ ਬਿਲਕੁਲ ਬਿਲਕੁਲ।
ਹੁਣ ਜੋ ਜੋ ਵੀ ਹੋ ਰਿਹਾ ਉਹ ਸਾਰਾ ਹੀ ਦਿੱਲੀ ਕੰਟਰੋਲਡ ਹੈਗਾ। ਮਤਲਬ ਕਈ ਵਾਰੀ ਚਲੋ ਕੁਐਸਚਨ ਸਾਨੂੰ ਵੀ ਹੁੰਦਾ ਹੈਗਾ ਵੀ ਤੁਹਾਡੀ ਪਾਰਟੀ ਵੀ ਤਾਂ ਦਿੱਲੀ ਚੋਂ ਚੱਲਦੀ, ਪਰ ਜਿਹੜੀ ਡੇ ਟੂ ਡੇ ਇੰਟਰਫੇਰੈਂਸ ਹੈ, ਜਿਹੜੇ ਦਿੱਲੀ ਤੋਂ ਹਾਰੇ ਹੋਏ ਆ, ਅੱਜ ਦੋ ਚੇਅਰਮੈਨ ਬਣਾਏ ਨੇ ਪੋਲਿਊਸ਼ਨ ਕੰਟਰੋਲ ਬੋਰਡ ਦਾ ਅਤੇ ਜਿਹੜਾ ਹੈਵੀ ਇੰਡਸਟਰੀ ਦਾ, ਉਹ ਦੋਨੇ ਦਿੱਲੀਓਂ ਲਿਆ ਕੇ ਬਣਾਤੇ।
ਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਤਾਂ ਪਿਓਰਲੀ ਇਹ ਤਾਂ ਦਿੱਲੀ ਵਰਸਸ ਪੰਜਾਬ ਹੋਇਆ ਪਿਆ, ਅਤੇ ਪੰਜਾਬੀ ਇਹ ਚੀਜ਼ਾਂ ਨਾ ਅਫੋਰਡ ਕਰਦਾ ਹੈਗਾ ਅਤੇ ਨਾ ਪੰਜਾਬੀ ਇਹ ਟੋਲਰੇਟ ਕਰਦਾ।
ਸਰ, ਜੇ ਕਾਂਗਰਸ ਦੀ ਗੱਲ ਕਰੀਏ ਤੇ 2022 ਦੇ ਵਿੱਚ ਜਿਸ ਤਰ੍ਹਾਂ ਕਾਂਗਰਸ ਦਾ ਗ੍ਰਾਫ ਇੱਕਦਮ ਨੀਚੇ ਡਿੱਗਿਆ, ਉਹਦੀ ਇੱਕ ਕਾਰਨ ਮੰਨਿਆ ਜਾਂਦਾ ਸੀਗਾ ਕਿ ਗੁੱਟਬਾਜ਼ੀ ਆਪਸ ਦੇ ਵਿੱਚ ਲੀਡਰਾਂ ਦੀ ਨਹੀਂ ਬਣ ਰਹੀ ਸੀ, ਤੇ ਇੱਥੇ ਵੀ ਕੁਝ ਇਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ, ਵਿਰੋਧੀ ਬੋਲ ਰਹੇ ਨੇ ਕਿ ਇਹਨਾਂ ਦੇ ਪ੍ਰਧਾਨ ਨਹੀਂ ਆਉਂਦੇ, LOP ਨਹੀਂ ਆਉਂਦੇ ਤੇ ਰੰਧਾਵਾ ਸਾਹਿਬ ਨਹੀਂ ਆਉਂਦੇ। ਕਿ ਇਹਦਾ ਨੁਕਸਾਨ ਜੇ ਆਪਾਂ ਪਿਛਲੀਆਂ ਗਲਤੀਆਂ ਤੋਂ ਨਹੀਂ ਸਿੱਖ ਕੇ ਕਰਾਂਗੇ ਤੇ ਫਿਰ ਕਿਵੇਂ ਚੱਲੇਗਾ?
ਨਹੀਂ, ਮੈਨੂੰ ਇੱਦਾਂ ਦੀ ਕੋਈ ਗੱਲ ਲੱਗਦੀ ਨਹੀਂ ਹੈ। ਦੇਖੋ, ਉਹਦਾ ਕਾਰਨ ਇੱਕ ਮੈਂ ਤੁਹਾਨੂੰ ਦੱਸਦਾ ਵੀ ਕਈ ਵਾਰੀ ਨਾ ਓਵਰਲੋਡਿੰਗ ਹੋ ਜਾਂਦੀ ਆ।
ਜੀ।
ਪਿਛਲੀ ਇਲੈਕਸ਼ਨ ਜਿਹੜੀ ਜਲੰਧਰ ਬਾਈ ਇਲੈਕਸ਼ਨ ਸੀ, ਉਹਦੇ 'ਚ ਓਵਰਲੋਡਿੰਗ ਹੋਈ ਸੀ। ਜਿਹੜਾ ਛੋਟੇ ਲੈਵਲ ਦਾ ਵਰਕਰ ਆ, ਜਿਹੜਾ ਕਾਉਂਸਲਰ ਹੈ ਜਾਂ ਕਾਉਂਸਲਰ ਦੇ ਸਾਥੀ ਹੁੰਦੇ, ਉਹ ਕਈ ਵਾਰੀ ਲੀਡਰਾਂ ਨੂੰ ਸੰਭਾਲਦੇ ਰਹਿ ਜਾਂਦੇ ਆ।
ਰਾਈਟ।
ਅਸੀਂ ਇਸ ਗੱਲ ਨੂੰ ਅਵੋਇਡ ਕੀਤਾ ਵੀ ਜਦੋਂ ਕਿਤੇ ਮੇਜਰ ਕੋਈ ਰੈਲੀਆਂ ਹੋਣਗੀਆਂ, ਜਦੋਂ ਕਿਤੇ ਕੋਈ ਇਵੈਂਟ ਹੋਊਗਾ ਮੇਜਰ, ਤੇ ਉਹ ਸਾਰੇ ਆਉਣਗੇ, ਕਿਉਂਕਿ ਜਿੱਦਣ ਕਾਗਜ਼ ਦਾਖਲ ਕੀਤੇ ਸਾਰੇ ਆਏ ਸੀਗੇ।
Right.
So at the same time, ਕਿਉਂਕਿ ਹੁਣ ਕੀ ਆ, ਗਰਮੀ ਬਹੁਤ ਆ, ਗਰਮੀ ਬਹੁਤ ਹੋਣ ਕਰਕੇ ਬਹੁਤ ਵੱਡੀਆਂ ਰੈਲੀਆਂ ਦੀ ਜਿਹੜਾ ਆ ਉਹਨੂੰ ਔਰਗਨਾਈਜ਼ ਕਰਨਾ ਬਹੁਤ ਔਖਾ ਹੈਗਾ।
ਜੀ। ਹੋਣੀ ਜੀ।
ਸੋ ਇਸ ਕਰਕੇ ਉਸ ਲੈਵਲ ਦੀਆਂ ਜਿਹੜਾ ਆ ਗੈਦਰਿੰਗਸ ਨਹੀਂ ਹੈਗੀਆਂ, ਵਰਕਰ ਲੈਵਲ ਦੀਆਂ ਗੈਦਰਿੰਗ ਆ। ਅਸੀਂ ਵੱਧ ਤੋਂ ਵੱਧ ਡੋਰ ਟੂ ਡੋਰ ਕੀਤਾ, ਛੋਟੀ ਛੋਟੀਆਂ ਮੀਟਿੰਗਸ ਕੀਤੀਆਂ, ਸੋ that ਕਿ ਕਿਸੇ ਨੂੰ ਇਨਕਨਵੀਨੀਅੰਸ ਵੀ ਨਾ ਹੋਵੇ, ਕਿਉਂਕਿ ਅਲਟੀਮੇਟਲੀ ਜੇ ਹੀ ਇਲੈਕਸ਼ਨ ਜੇ ਕਿਤੇ ਥੋੜ੍ਹੀ ਸਰਦੀ ਦੇ ਵਿੱਚ ਹੋਵੇ ਤਾਂ ਇਹਦਾ ਐਨਵਾਇਰਮੈਂਟ ਡਿਫਰੈਂਟ ਹੁੰਦਾ।
ਬਿਲਕੁਲ।
ਇਹ ਜ਼ਿਆਦਾ ਗਰਮੀ ਸੀਗੀ, ਇਸ ਕਰਕੇ ਇਹ ਸਾਰਾ ਕੁਛ ਕੀਤਾ।
ਤੇ ਸਰ, ਅਕਾਲੀ ਦਲ ਦੀ ਜੇ ਗੱਲ ਕਰ ਲਈਏ, ਅਕਾਲੀ ਦਲ ਦੇ ਵਿੱਚ ਮਨਪ੍ਰੀਤ ਇਆਲੀ ਦਾ ਚਲੇ ਵਾਪਸ ਉਹਨਾਂ ਦਾ ਕਲੈਸ਼ ਹੋਣਾ, ਤੇ ਹੁਣ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਨੇ ਪ੍ਰੋਪਕਾਰ ਘੁੰਮਣ ਜੀ, ਉਹ ਕਹਿ ਰਹੇ ਨੇ ਕਿ ਉਹਨਾਂ ਦੀ ਗਿੱਚੀ ਫੜ ਲਿੱਤੀ ਗਈ ਹੈਗੀ ਹੈ, ਇਸ ਕਰਕੇ ਉਹ ਸਾਡੇ 'ਤੇ ਇਲਜ਼ਾਮ ਲਗਾ ਰਹੇ ਨੇ। ਕੀ ਲੱਗਦਾ ਕਿ ਅਕਾਲੀ ਦਲ ਦੇ ਜਿਹੜੇ ਹਾਲਾਤ ਬਣੇ, ਤੁਸੀਂ ਵੀ ਇੱਕ ਟਾਈਮ 'ਤੇ ਰਹੇ, ਤੁਸੀਂ ਵੀ ਵਾਪਸ ਕਾਂਗਰਸ ਦੇ ਵਿੱਚ ਇੱਥੇ ਆਏ, ਕਿ ਉਦੋਂ ਤੋਂ ਹੀ ਜਿਹੜਾ ਗ੍ਰਾਫ ਇੱਦਾਂ ਦਾ ਸੀਗਾ ਕਿ ਹੁਣ ਜ਼ਿਆਦਾ ਖਰਾਬ ਹੋ ਗਿਆ?
ਦੇਖੋ ਦੋਸਤ, ਇਹ ਨਾ ਇੰਟਰਨਲ ਡੈਮੋਕ੍ਰੇਸੀ ਜਿਹੜੀ ਆ ਉਹਦੀ ਪ੍ਰੋਬਲਮ ਆ ਗਈ, ਕਿਉਂਕਿ ਅਕ੍ਰੋਸ ਦਾ ਪਾਰਟੀ ਲਾਈਨ, ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਪਾਰਟੀਕੂਲਰ ਪਾਰਟੀ ਦੇ ਵਿੱਚ, ਅਕਾਲੀ ਦਲ ਦਾ ਵੀ ਇਹੀ ਹਾਲ ਹੈ, ਕਿਉਂਕਿ ਇਹ ਜਦੋਂ ਡਿਸੀਜਨ ਹੁੰਦੇ ਆ ਉਦੋਂ ਜਾਂ ਤਾਂ ਇਨਪੁੱਟ ਨਹੀਂ ਹੁੰਦੀ ਜਾਂ ਫਿਰ ਜਿਹੜੇ ਬੌਸਸ ਹੁੰਦੇ ਆ ਉਹ ਇਨਪੁੱਟ ਨੂੰ ਲੈਣ ਦੀ ਸਮਰੱਥਾ ਹੀ ਨਹੀਂ ਰੱਖਦੇ, ਉਹਦੀ ਕੋਸ਼ਿਸ਼ ਹੀ ਨਹੀਂ ਕਰਦੇ, ਉਹ ਡਿਸੀਜ਼ਨ ਗਲਤ ਹੋ ਜਾਂਦੇ ਆ। ਡਿਸੀਜ਼ਨ ਗਲਤ ਹੋਣ ਤੋਂ ਬਾਅਦ ਜਦੋਂ ਪਬਲਿਕ ਦੇ ਵਿੱਚ ਉਹਦੀ ਡਿਬੇਟ ਹੁੰਦੀ ਆ, ਪਬਲਿਕ ਦੇ ਵਿੱਚ ਉਹਦੀ ਇੰਪਲੀਮੈਂਟੇਸ਼ਨ ਹੁੰਦੀ ਆ, ਅਤੇ ਉਹ ਜਦੋਂ ਉਹਦੇ ਅਸਰ ਗਲਤ ਹੁੰਦੇ ਆ, ਫਿਰ ਉਹ ਕਿਤੇ ਨਾ ਕਿਤੇ ਹੌਲੀ ਹੌਲੀ ਜਿਹੜੀ ਆ ਕਿਤੇ ਨਾ ਕਿਤੇ ਬੋਲ ਬੁਲਾਰ ਸ਼ੁਰੂ ਹੋ ਜਾਂਦਾ। ਸੋ ਮੈਨੂੰ ਅਕਾਲੀ ਦਲ ਦੀ ਗੱਲ ਤਾਂ ਇੰਨੀ ਕੁ ਲੱਗਦੀ ਆ, ਜਦੋਂ ਇਹ ਡਿਸੀਜ਼ਨ ਹੁੰਦੇ ਸੀਗੇ ਉਦੋਂ ਇਹ ਸਾਰੇ ਇਕੱਠੇ ਹੀ ਸੀਗੇ। ਮੈਂ ਵੀ ਉਦੋਂ ਇਸ ਗੱਲ ਲਈ ਓਬਜੈਕਟ ਕੀਤਾ ਸੀਗਾ ਕਿ ਯਾਰ, ਤੁਸੀਂ ਇੰਟਰਨਲ ਡੈਮੋਕ੍ਰੇਸੀ ਨੂੰ ਤਾਂ ਐਸਟੈਬਲਿਸ਼ ਕਰੋ, ਕਿਉਂਕਿ ਇਕੱਲਾ ਬੰਦਾ ਕਦੀ ਵੀ ਕੋਈ ਸੁਪਰ ਹਿਊਮਨ ਬੀਇੰਗ ਨਹੀਂ ਹੁੰਦਾ। ਸੋ ਉਹ ਜਿਹੜੀ ਹੁਣ ਕੀ ਆ, ਇੱਕ ਦੂਸਰੇ ਦੇ ਕੱਪੜੇ ਲਾਹ ਰਹੇ ਆ। ਮੈਨੂੰ ਲੱਗਦਾ ਇਹਨਾਂ ਨੂੰ ਕੱਪੜੇ ਨਹੀਂ ਲਾਹੁਣੇ ਚਾਹੀਦੇ। ਕੱਪੜੇ ਤਾਂ ਰਾਦਰ ਨਹੀਂ ਲਾਹ ਤੇ ਹੁਣ ਕੱਛਾ ਤੇ ਬਨੈਣ ਹੀ ਰਹਿ ਗਿਆ, ਬਾਕੀ ਤਾਂ ਹੁਣ ਜਾਂਦਾ ਲੱਗਿਆ ਕੰਮ। ਸੋ ਉਹਦੇ ਵਿੱਚ ਵੀ ਜਿਹੜੀ ਇਲਜ਼ਾਮ ਬਾਜੀ ਹੈਗੀ ਆ, ਮੈਨੂੰ ਲੱਗਦਾ ਉਹਦੇ ਤੋਂ ਗੁਰੇਜ਼ ਕਰਨਾ ਚਾਹੀਦਾ।
ਤੇ ਸਰ, ਜਿਵੇਂ ਬੋਰਡ ਲੱਗੇ, ਆਪਾਂ ਹੁਣ ਥੋੜ੍ਹੀ ਦੇਰ ਪਹਿਲਾਂ ਵੀ ਤੁਸੀਂ ਇਸ ਬਾਰੇ ਗੱਲ ਕੀਤੀ ਕਿ ਇਹ ਜਿਹੜੀ ਪੋਲੀਟਿਕਸ ਪੰਜਾਬ ਦੀ ਸੀ, ਇਹ ਹੁਣ ਕਰੈਕਟਰ ਅਸੈਸੀਨੇਸ਼ਨ ਪੋਲੀਟਿਕਸ ਆਪਾਂ ਕਹਿ ਸਕਦੇ ਹਾਂ?
ਪਿਓਰਲੀ ਸਿਰਫ ਤੇ ਸਿਰਫ ਹਰ ਦੇਖੋ, ਵੈਸੇ ਤਾਂ ਇਹ ਆਮ ਆਦਮੀ ਪਾਰਟੀ ਨੇ ਬਹੁਤ ਜ਼ਿਆਦਾ ਕੀਤਾ ਹੈਗਾ। ਦੇਖੋ, ਕਰੈਕਟਰ ਅਸੈਸੀਨੇਸ਼ਨ ਨਾ ਕਰੋ। ਜੇ ਕੁਝ ਸੋਲਿਡ ਹੈਗਾ, ਮੈਂ ਕਹਿੰਦਾ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਹ ਕੀ ਕਰਦੇ ਆ, ਪਬਲਿਕ ਦੇ ਵਿੱਚ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਵੀ ਅਸੀਂ ਤਾਂ ਕਿਸੇ ਨੂੰ ਵੀ ਨਹੀਂ ਛੱਡਦੇ। ਹੁਣ ਜਿੱਦਾਂ ਇਹਨਾਂ ਦੇ ਸਿੰਗਲਾ ਜੀ ਸੀਗੇ, ਸੀਐਮ ਸਾਹਿਬ ਨੇ ਕਿਹਾ ਵੀ ਮੇਰੇ ਕੋਲ ਤਾਂ ਇਹਨਾਂ ਦੀ ਸਬੂਤ ਵੀ ਹੈਗੇ ਆ, ਲੇਕਿਨ ਉਹਦੇ ਤੋਂ ਬਾਅਦ ਕੈਂਸਲੇਸ਼ਨ ਰਿਪੋਰਟ ਭਰ ਦਿੱਤੀ। ਹੁਣ ਜੇ ਕੈਂਸਲੇਸ਼ਨ ਰਿਪੋਰਟ ਭਰ ਦਿੱਤੀ ਤੁਹਾਡੇ ਆਪਣੀ ਐਮਐਲਏ ਦੀ, ਆਪਣਾ ਹੀ ਮਿਨਿਸਟਰ ਸੀਗਾ, ਤੁਸੀਂ ਸੈਕ ਵੀ ਕੀਤਾ ਐਜ਼ ਏ ਮਿਨਿਸਟਰ। ਅੱਛਾ, ਉਹ ਤੋਂ ਬਾਅਦ ਇੱਦਾਂ ਦੇ 4-5 ਇੰਸੀਡੈਂਟ ਹੋਏ ਹੈਗੇ ਆ, ਜਲੰਧਰ ਵੀ ਹੋਇਆ।
ਜਲੰਧਰ ਵੀ ਹੋ ਗਿਆ ਆਪਣੇ।
ਸੋ ਉਹਦੇ ਤੋਂ ਬਾਅਦ ਹੁਣ ਜਿੱਦਾਂ ਇਹਨਾਂ ਦਾ ਇੱਕ ਹੋਰ ਸੀਗਾ, ਉਹਦੀ ਬੇਸਿਕਲੀ ਜਿਹੜੀ ਪਰਮਿਸ਼ਨ ਸੀ ਹੈਗੀ ਉਹ ਹੀ ਗਲਤ ਦਵਾਤੀ। ਸੋ ਇਸ ਕਰਕੇ ਇਹੋ ਜਿਹੇ ਸੀਐਮ 'ਤੇ ਹੁਣ ਤੁਸੀਂ ਕਿਵੇਂ ਇਤਬਾਰ ਕਰ ਲਓ? ਇਹਦਾ ਮਤਲਬ ਇਹ ਹੋਇਆ ਵੀ ਪਿਓਰਲੀ ਇੱਕ ਸਕ੍ਰਿਪਟਡ ਸਰਕਾਰ ਚੱਲ ਰਹੀ ਆ, ਕੋਈ ਇਹਨਾਂ ਦਾ ਗਰਾਊਂਡ ਲੈਵਲ 'ਤੇ ਕੁਛ ਨਹੀਂ ਹੈਗਾ। ਸੋ ਇਹ ਸਾਰੀਆਂ ਇਹਨਾਂ ਦੀਆਂ ਪ੍ਰੋਬਲਮਸ ਹੈਗੀਆਂ।
ਤੇ ਇੱਕ ਸਰ ਕਮੈਂਟ ਲਵਾਂਗਾ ਤੁਹਾਡੇ ਕੋਲ, ਲਾਅ ਐਂਡ ਆਰਡਰ 'ਤੇ ਕੀ ਸਥਿਤੀ ਬਣੀ ਵੀ ਅੱਜ ਵੀ ਇੱਕ ਨਿਹੰਗ ਸਿੰਘ ਕੁਝ ਨਿਹੰਗ ਬਾਣੇ ਦੇ ਵਿੱਚ ਲਗਾਤਾਰ ਉਹਨਾਂ ਦੀਆਂ ਹਰਕਤਾਂ ਵੇਖਣ ਨੂੰ ਆ ਰਹੀਆਂ, ਕਦੀ ਕਿਸੇ ਦਾ ਕਤਲ ਕਰਤਾ, ਆਪਣੇ ਜਲੰਧਰ ਵੀ ਕਿਸੇ ਦੀ ਦੁਕਾਨ ਭੰਨ ਦਿੱਤੀ ਜਾ ਕਿ ਇਹਨਾਂ ਦੇ ਉੱਤੇ ਕੀ ਤੁਸੀਂ ਕਹਿਣਾ ਚਾਹੋਗੇ ਕੀ ਚੱਲ?
ਦੇਖੋ, ਲਾਅ ਐਂਡ ਆਰਡਰ ਦੀ ਤਾਂ ਜਿਹੜੀ ਹਾਲਾਤ ਹੈ ਉਹ ਸਭ ਤੋਂ ਲੋਐਸਟ ਸਟੈਪ 'ਤੇ ਹੈਗੀ ਆ। ਮੈਨੂੰ ਲੱਗਦਾ ਕਿ ਐਕਚੁਅਲੀ ਕੀ ਆ ਕਿ ਸੋਸ਼ਲ ਮੀਡੀਆ ਦੀ ਪਾਰਟੀ ਹੋਣ ਕਰਕੇ ਇਹ ਇਵੈਂਟ ਕ੍ਰੀਏਟ ਕਰਦੇ, ਕੰਮ ਨਹੀਂ ਕਰਦੇ। ਹੁਣ ਜਿੱਦਾਂ 31 ਮਾਰਚ, 31 ਮਈ ਤੱਕ ਕਹਿੰਦੇ ਸੀ ਵੀ ਯੁੱਧ ਨਸ਼ਿਆਂ ਵਿਰੁੱਧ, ਅਤੇ 31 ਮਈ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਵੀ ਨਸ਼ੇ ਖਤਮ ਹੋ ਗਏ? ਬਈ ਨਸ਼ੇ ਤਾਂ ਬੇਸਿਕਲੀ ਜਿਹੜੀਆਂ ਬਹੁਤ ਦੁਨੀਆ ਦੀਆਂ ਕੰਪੀਟੈਂਟ ਜਿਹੜੀਆਂ ਆਰਗੇਨਾਈਜੇਸ਼ਨ, ਪੁਲਿਸ ਆਰਗੇਨਾਈਜੇਸ਼ਨਸ ਹੈਗੀਆਂ, ਉਹ ਵੀ ਨਹੀਂ ਖਤਮ ਕਰ ਸਕੀਆਂ। ਉਹਦਾ ਕਾਰਨ ਕੀ ਆ ਕਿ ਅੱਜ ਦੁਨੀਆ ਬਦਲ ਰਹੀ ਆ, ਟੈਕਨੋਲੋਜੀ ਦਾ ਜ਼ਮਾਨਾ ਆ ਗਿਆ, ਉਹਦੇ 'ਚ ਕਿਤੇ ਨਾ ਕਿਤੇ ਯੂਥ ਜਿਹੜਾ ਆ ਉਹ ਡਿਫਰੈਂਟ ਐਂਗਲ ਨਾਲ ਸੋਚਣ ਲੱਗ ਪਿਆ।
ਅਨਇੰਪਲੋਇਮੈਂਟ ਹੈਗੀ ਆ, ਵਰਲਡ ਓਵਰ ਹੀ ਹੈਗੀ ਆ, ਕਿਉਂਕਿ ਹਿਊਮਨ ਲੈਸ ਆਲਮੋਸਟ ਸਾਰੀ ਟੈਕਨੋਲੋਜੀ ਜਿਹੜੀ ਕੰਮ ਕਰਨ ਲੱਗ ਪਈ, AI ਆ ਗਈ, ਦੂਸਰਾ ਆ ਗਿਆ।
ਬਿਲਕੁਲ, AI।
ਸੋ ਉਸ ਸਿਚੁਏਸ਼ਨ ਦੇ ਵਿੱਚ ਅਸੀਂ ਉਹਨੂੰ ਕਿਸ ਤਰ੍ਹਾਂ ਹੈਂਡਲ ਕਰਨਾ, ਐਗਰੈਸਿਵ ਰੇਸ ਹੈ, it is a social cum administrative problem. ਸਾਨੂੰ ਬਹੁਤ ਮੈਚਿਓਰਲੀ, ਸਾਨੂੰ ਬਹੁਤ ਠਹਿਰਾਵ ਨਾਲ, ਕਿਉਂਕਿ ਸਾਡੇ ਹੀ ਬੱਚੇ ਆ। ਪੁਲਿਸ ਵੀ ਜਿਹੜੀ ਆ, ਦੇਖੋ ਪੁਲਿਸ ਨੇ ਕੀ ਕੀਤਾ ਵੀ ਇੰਨੀ ਰਿਕਵਰੀ ਹੋ ਗਈ, ਇੰਨੀ ਰਿਕਵਰੀ ਹੋ ਗਈ। ਐਕਚੁਅਲੀ ਇਹ ਟ੍ਰੈਂਡ ਤਾਂ ਚੱਲਿਆ ਪਿਛਲੇ ਸਮੇਂ ਤੋਂ, ਪਰ ਇਹਨਾਂ ਨੇ ਇਹੋ ਜਿਹਾ ਟ੍ਰੈਂਡ ਲਿਆਂਦਾ ਵੀ ਚਾਹੇ ਕੋਈ ਕਿਤੇ ਇਨਵੋਲਵ ਹੈਗਾ ਚਾਹੇ ਨਹੀਂ ਹੈਗਾ। ਤੁਸੀਂ ਦੇਖੋ, ਇਹ ਡਿਜ਼ੀਜ਼ ਹੈ ਇੱਕ, ਕਿਸੇ ਬੱਚੇ ਨੂੰ ਡਿਜ਼ੀਜ਼ ਲੱਗ ਗਿਆ, ਮੰਨ ਲਓ ਅਸੀਂ ਉਹਨੂੰ ਕਿਉਰ ਕਰਨ ਵਾਲੇ ਪਾਸੇ ਲੈ ਕੇ ਜਾਈਏ ਨਾ, ਅਸੀਂ ਉਹਨੂੰ ਹਿਊਮਨ ਬਿਹੇਵੀਅਰ ਠੀਕ ਰੱਖੀਏ।
ਜੀ
ਅੱਛਾ, ਤੁਸੀਂ ਜਦੋਂ ਆ ਜਿਹੜੇ ਇਲੀਗਲ ਨਸ਼ਾ ਛਡਾਊ ਕੇਂਦਰ ਵੀ ਚੱਲਦੇ ਹੈਗੇ ਆ, ਉਹਨਾਂ ਦੇ ਵਿੱਚ ਵੀ ਬਹੁਤ ਵੱਡੀ ਸਮੱਸਿਆ ਹੈਗੀ ਆ। ਅੱਛਾ, ਲੋਕੀ ਇਸ ਗੱਲ ਨੂੰ ਜਾਂ ਇਹ ਜਿਹੜਾ ਸਿਸਟਮ ਹੈ, ਇਸ ਗੱਲ ਨੂੰ ਸਮਝਣ ਨੂੰ ਹੀ ਤਿਆਰ ਨਹੀਂ ਹੈ। ਇਹਨੂੰ ਸਮਝੋ, ਸਮਝ ਕੇ ਯਾਰ ਉਹਦੇ 'ਤੇ ਜੋ ਬੈਸਟ ਪੋਸੀਬਲ ਹੈਗਾ ਉਹ ਐਕਟ ਕਰੋ।
ਇੱਥੇ ਬੀਜੇਪੀ ਤਗੜੀ ਲੱਗ ਰਹੀ ਤੁਹਾਨੂੰ?
ਬੀਜੇਪੀ ਮੇਰੇ ਨੂੰ ਲੱਗਦਾ ਨਹੀਂ ਬਹੁਤੀ ਤਕੜੀ ਹੈਗੀ ਆ। ਬੀਜੇਪੀ ਮੈਨੂੰ ਲੱਗਦਾ ਨਹੀਂ ਵੀ ਪੰਜਾਬ ਦੇ ਵਿੱਚ ਉਹਨਾਂ ਦਾ ਕੋਈ, ਹਾਂ ਬੇਸਿਕਲੀ ਅਰਬਨ ਬੇਸ ਹੈਗਾ ਆ, ਐਸ ਸੀਟ ਦੇ ਉੱਤੇ ਅਰਬਨ ਬੇਸ ਹੈ। ਸੋ ਅਰਬਨ ਦੇ ਵਿੱਚ ਉਹਨਾਂ ਦੀ ਠੀਕ ਠਾਕ ਜਿਹੜੀ ਪਕੜ ਹੈਗੀ ਆ, ਪਰ ਮੈਨੂੰ ਲੱਗਦਾ ਮੁਕਾਬਲਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਹੀ ਆ।
ਠੀਕ ਹੈ sir, thank you so much ਸਮਾਂ ਦੇਣ ਲਈ। ਸੋ ਇਹ ਸਨ ਸਾਡੇ ਨਾਲ pargat singh ਜੀ, ਜਿਨ੍ਹਾਂ ਨੇ ਬੜੇ ਹੀ ਬੇਬਾਕੀ ਦੇ ਨਾਲ ਤੇ ਬੜੇ ਹੀ ਠਰਮੇ ਦੇ ਨਾਲ ਸਾਰੇ ਜਵਾਬ ਦਿੱਤੇ, ਜਿਸ ਦੇ ਨਾਲ ਕਿਤੇ ਨਾ ਕਿਤੇ ਕੁਝ ਬਹੁਤ ਸਾਰੀਆਂ ਗੱਲਾਂ ਕਲੀਅਰ ਹੁੰਦੀਆਂ ਨੇ।